Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਨੌਜਵਾਨ ਖੁਸ਼ੀ-ਖੁਸ਼ੀ ਆਪਣਾ ਵਰਤ ਆਪਣਾ ਬਰਥਡੇ ਮਨਾ ਰਿਹਾ ਹੁੰਦਾ ਹੈ, ਅਚਾਨਕ ਉਸ ਦੀ ਖੁਸ਼ੀ ਨੂੰ ਨਜ਼ਰ ਲੱਗ ਜਾਂਦੀ ਹੈ। ਦਰਅਸਲ ਮਾਮਲਾ ਬਠਿੰਡੇ ਦੇ ਇੱਕ ਨਿੱਜੀ ਹੋਟਲ ਦਾ ਹੈ, ਜਿੱਥੇ ਮੁੰਡਾ ਆਪਣਾ ਬਰਥਡੇ ਮਨਾਉਣ ਦੇ ਲਈ ਘਰ ਤੋਂ ਨਿਕਲਦਾ ਹੈ, ਆਪਣੇ ਦੋਸਤਾਂ ਨੂੰ ਬੁਲਾਉਂਦਾ ਹੈ। ਹੋਟਲ ਦੇ ਵਿੱਚ ਇਹ ਪਾਰਟੀ ਚੱਲ ਰਹੀ ਹੁੰਦੀ ਹੈ, ਪਰ ਅਚਾਨਕ ਇੱਕ ਗੱਲ ਨੂੰ ਲੈ ਕੇ ਝਗੜਾ ਇੰਨਾ ਜ਼ੋਰਦਾਰ ਹੁੰਦਾ ਹੈ ਕਿ ਫਾਇਰਿੰਗ ਹੋਣ ਲੱਗ ਜਾਂਦੀ ਹੈ। ਜੀ ਹਾਂ, ਚਾਰ ਤੋਂ ਪੰਜ ਫਾਇਰ ਹੁੰਦੇ ਆ, ਮੁੰਡੇ ਦੇ ਪੈਰ ਤੇ ਫਾਇਰ ਜਿਹੜਾ ਆਰ-ਪਾਰ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਮਾਮਲਾ ਜਿਹੜਾ ਬਠਿੰਡੇ ਤੋਂ ਨਿਕਲ ਕੇ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਆਪਣੇ ਦੋਸਤਾਂ ਨੂੰ ਬੁਲਾਉਂਦਾ ਹੈ, ਬਰਥਡੇ ਪਾਰਟੀ ਮਨਾ ਰਿਹਾ ਹੁੰਦਾ ਹੈ, ਪਰ ਅਚਾਨਕ ਉਸ ਦੀਆਂ ਖੁਸ਼ੀਆਂ ਨੂੰ ਇੰਨੀ ਜ਼ਿਆਦਾ ਨਜ਼ਰ ਲੱਗੀ ਕਿ ਬਹੁਤ ਸਾਰੇ ਨਾਲ ਦੇ ਦੋਸਤ ਵੀ ਫੱਟੜ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਜਿਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਉਹ ਕੈਮਰੇ ਦੇ ਅੱਗੇ ਆਏ ਨੇ, ਦੱਸ ਰਹੇ ਨੇ ਕਿ ਕਿਵੇਂ ਇੱਕ ਗੱਲ ਨੂੰ ਲੈ ਕੇ ਅਣਪਛਾਤੇ ਉਹਨਾਂ ਦੇ ਕਮਰੇ ਦੇ ਵਿੱਚ ਵੜਦੇ ਨੇ। ਮੁੰਡੇ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਨਹੀਂ ਜਾਣਦੇ, ਪਰ ਫਿਰ ਵੀ ਇਹ ਅਣਪਛਾਤੇ ਜਿਹੜੇ ਕਿਹਾ ਜਾ ਰਿਹਾ ਕਿ ਦਾਰੂ ਪੀ ਕੇ ਉਹਨਾਂ ਮੁੰਡਿਆਂ ਦੇ ਕੋਲ ਜਾਂਦੇ ਨੇ, ਉਸ ਪਾਰਟੀ ਦੇ ਵਿੱਚ ਜਾਂਦੇ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਇਹ ਨੌਜਵਾਨ ਉਹਨਾਂ ਨੂੰ ਮਨਾ ਕਰਦਾ ਹੈ, ਪਰ ਉਸ ਤੋਂ ਬਾਅਦ ਦਾਰੂ ਪੀ ਕੇ ਗੁੱਸੇ ਦੇ ਵਿੱਚ ਅਣਪਛਾਤੇ ਫਾਇਰਿੰਗ ਕਰ ਦਿੰਦੇ ਨੇ ਤੇ ਫਾਇਰਿੰਗ ਇੰਨੀ ਜ਼ਬਰਦਸਤ ਹੋਈ ਹੈ ਕਿ ਮੁੰਡੇ ਹੁਣ ਹਸਪਤਾਲ ਦੇ ਵਿੱਚ ਪਏ ਆਪਣਾ ਇਲਾਜ ਕਰਵਾ ਰਹੇ ਨੇ। ਬਠਿੰਡਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਖਿਰਕਾਰ ਇਹ ਮੁੰਡਾ ਇਸ ਦੇ ਨਾਲ ਕੀ ਹੋਇਆ ਹੈ, ਕਿਵੇਂ ਆਪਣੀ ਹੱਡਬੀਤੀ ਸੁਣਾ ਰਿਹਾ ਹੈ, ਤੁਹਾਨੂੰ ਪੂਰਾ ਸੁਣਾ ਦਿੰਦੇ ਹਾਂ।
ਮੇਰਾ ਅਮਿਤ ਜੀ।
ਕੀ ਗੱਲ ਕੀ ਗੱਲ ਕੀ ਹੋਈ ਹੈ ਕੀ?
ਗੱਲ ਸਰ ਕੁਛ ਨਹੀਂ, ਬਰਥਡੇ ਸੀਗਾ ਮੇਰਾ, ਅਸੀਂ ਫਰੈਂਡ ਆਏ ਸੀ ਸਾਰੇ ਤੇ ਅਸੀਂ ਕਿਹੜਾ ਸੀਗਾ ਹੋਟਲ ਕਿਹੜਾ ਸੀ ਬਾਈ, ਉਹ ਉਹ 'ਚ ਨਾ ਪਾਰਟੀ ਕਰ ਰਹੇ ਸੀ।
ਭਾਈ
ਇੱਕ ਮੁੰਡਾ ਆਇਆ, ਉਹਨੇ ਨਾ ਗੇਟ 'ਤੇ ਲੱਤ ਮਾਰੀ। ਅਸੀਂ ਉਹਨੂੰ ਪੁੱਛਿਆ ਵੀ ਬਾਈ, ਮੈਨੂੰ ਲੱਗਿਆ ਸ਼ਾਇਦ ਸ਼ਾਇਦ ਉਹ ਗਲਤ ਰੂ ਰੂਮ 'ਚ ਆ ਗਿਆ, ਉਹਦੀ ਪੀਤੀ ਹੋਈ ਸੀ ਦਾਰੂ ਤੇ ਉਹ ਗਾਲ ਗਾਲਾਂ ਗੁਲਾਂ ਗਾਲਾਂ ਗੁਲਾਂ ਕੱਢਣ ਲੱਗ ਗਿਆ। ਅਸੀਂ ਮੈਨੇਜਰ ਨੂੰ ਕਿਹਾ ਵੀ ਇਹਨੂੰ ਭੇਜੋ ਵੀ ਅਸੀਂ ਡਿਸਟਰਬ ਹੋ ਰਹੇ ਹਾਂ, ਤੇ ਫਿਰ ਉਹ ਥੱਲੇ ਗਿਆ। ਉਹ ਨਾ ਅੱਧੇ ਘੰਟੇ ਬਾਅਦ ਫੇਰ ਆਇਆ। ਤਿੰਨ ਮੁੰਡੇ ਸੀ, ਉਹਨਾਂ ਕੋਲ ਅਸਲਾ ਸੀਗਾ, ਉਹ ਸਿੱਧੀ ਫਾਇਰਿੰਗ ਸਟਾਰਟ ਕਰਤੀ ਉਹਨਾਂ ਨੇ।
ਕਿੰਨੇ ਵਜੇ ਦੀ ਘਟਨਾ ਹੈ, ਕਿਹੜੇ ਹੋਟਲ?
ਇਹ ਢਾਈ ਤੋਂ ਤਿੰਨ ਵਜੇ ਤੱਕ ਦੀ।
ਤੇ ਉਸ ਤੋਂ ਬਾਅਦ ਫਿਰ ਕਿ- ਕਿੱਥੇ ਰਹੇ?
ਉਸ ਉਸ ਤੋਂ ਬਾਅਦ ਅਸੀਂ ਬਸ ਉੱਥੋਂ ਨਿਕਲੇ ਤੇ ਅਸੀਂ ਫਿਰ ਘੰਟਾ ਇੱਧਰੋਂ ਉੱਧਰ ਫਿਰੇ, ਫਿਰ ਉੱਥੇ ਗੱਡੀ ਖੜੀ ਸੀ ਪਾਰਕਿੰਗ 'ਚ। ਅਸੀਂ ਫਿਰ ਇੱਕ ਜਣਾ ਗਿਆ, ਫਿਰ ਅਸੀਂ ਗੱਡੀ ਲੈ ਕੇ ਫਿਰ ਅਸੀਂ ਥਾਣੇ 'ਚ ਪਹੁੰਚੇ ਹਾਂ। ਤਾਂ ਫਿਰ ਉੱਥੋਂ ਇੱਥੇ ਆ ਗਏ।
ਥਾਣਾ ਕਿਹੜਾ ਕੋਤਵਾਲੀ?
ਹਾਂ ਹਾਂ, ਕੋਤਵਾਲੀ, ਉੱਥੇ ਸਟੇਸ਼ਨ ਕੋਲ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਨੇ?
ਪੰਜ ਜਣੇ ਦੇ ਲੱਗੀ ਸਰ।
ਫਾਇਰ ਵੱਜੇ?
ਤੇ ਲਿਖਾਤੀ ਕੋਈ ਕੰਪਲੇਂਟ?
ਹਾਂਜੀ ਹਾਂਜੀ, ਸਭ ਕੁਝ ਲਗਾਤਾ।
ਹਾਲਾਤ ਕਿਸ ਤਰ੍ਹਾਂ ਦੇ ਹੁਣ ਤੁਹਾਡੇ ਦੋਸਤ?
ਹਾਲਾਤ ਇੱਕ ਬਸ ਉਹ ਆ ਜਿਹਦੇ ਡਾਇਰੈਕਟ ਵੱਜੀ ਆ ਗੋਲੀ।
ਨਹੀਂ, ਉਹਨੇ ਕੁਝ ਕਿਹਾ ਆ ਕੇ ਵੀ?
ਨਹੀਂ ਸਰ, ਕੁਛ ਨਹੀਂ, ਕੁਛ ਵੀ ਨਹੀਂ ਗਿਆ।
ਕੁਝ ਨਹੀਂ ਬੋਲਿਆ? ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਨੇ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਪੰਜ ਜਣੇ ਦੇ ਸਰ। ਨਹੀਂ ਸਰ, ਜਮਾਂ ਨਹੀਂ ਜਾਣਦੇ, ਮੈਂ ਦੇਖੀ ਪਹਿਲੀ ਵਾਰ ਸੀ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ ਸਰ, ਮੌਕੇ ਤੇ ਨਹੀਂ ਆਈ। ਅਸੀਂ ਜਦੋਂ ਥਾਣੇ 'ਚ ਗਏ ਆ, ਰਿਪੋਰਟ ਲਿਖਾਈ ਆ, ਫਿਰ ਉਹਨਾਂ ਨੂੰ ਕੀਤੀ ਉਹਨਾਂ ਨੇ ਕਾਰਵਾਈ।
ਅੱਛਾ, ਰਾਤ ਢਾਈ ਵਜੇ ਦਾ ਵਕਤ ਹੈਗਾ ਇਹ, ਤੇ ਹੁਣ ਜਿਹੜਾ ਤੁਸੀਂ ਦਾਖਲ ਹੋਏ ਹੋ, ਕਿੰਨੇ ਵਜੇ ਹੋ?
ਹਾਂਜੀ ਸਰ। ਅਸੀਂ ਸਰ ਸੁਬਾਹ ਆ ਗਏ ਸੀ, ਛੇ, ਸਾਢੇ ਕੁ ਛੇ ਵਜੇ ਸ਼ਾਇਦ।
ਇੰਨੀ ਲੇਟ ਕਿਉਂ ਆਏ ਤੁਸੀਂ ਇੱਥੇ?
ਇੰਨੀ ਲੇਟ ਫਿਰ ਸਰ ਅਸੀਂ ਪਹਿਲਾਂ ਉੱਥੇ ਗਏ ਸੀ ਪੁਲਿਸ ਸਟੇਸ਼ਨ 'ਚ, ਉੱਥੇ ਫਿਰ ਟਾਈਮ ਲੱਗ ਗਿਆ। ਦਰਖਾਸਤ ਲਿਖਾਈ, ਉਹਨਾਂ ਨੂੰ ਸਾਰੀ ਸਟੋਰੀ ਦੱਸੀ, ਉਹਨਾਂ ਨੇ ਫਿਰ।
ਜ਼ਖਮੀ ਹਾਲਤ
ਹਾਂ ਸਰ, ਜ਼ਖਮੀ ਹਾਲਤ 'ਚ।
ਨਹੀਂ, ਜਦੋਂ ਪੈਰ ਤੇ ਗੋਲੀ ਇੰਨੀ ਤੁਸੀਂ ਕਹਿੰਦੇ ਆਰ ਪਾਰ ਹੋ ਗਈ, ਤਾਂ ਢਾਈ ਵਜੇ ਤੇ ਤੁਸੀਂ ਉਹ ਨਾਲ
ਹੂੰ। ਸਰ, ਫਿਰ ਸਬੂਤ ਵੀ ਦਿਖਾਉਣਾ ਜ਼ਰੂਰੀ ਹੈ ਜੀ ਪੁਲਿਸ ਨੂੰ।
ਤੁਸੀਂ ਵਾਈਪਰ ਦੇਖਿਆ ਕਿਹੜਾ ਸੀ ਉਹਦੇ ਕੋਲ?
ਮੈਗਜ਼ੀਨ ਸੀ ਸਰ ਉਹਨਾਂ ਕੋਲ।
ਨੈਕਸਟ
ਹਾਂਜੀ, ਸਿਲਵਰ ਕਲਰ ਦੇ। ਤਿੰਨ ਜਣੇ ਸਰ।
ਦੇ ਦੂੰਗਾ। ਹਾਂਜੀ ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਵੀਰੇ ਸਾ ਮੇਰਾ ਨਾਮ ਮਨੀਸ਼ ਕੁਮਾਰ ਹੈ।
ਕੀ ਗੱਲ ਕੀ ਹੋਈ ਹੈ?
ਗੱਲ ਵੀਰੇ, ਸੁਬਾਹ ਸਾਡੇ ਕੋਲ ਤਾਂ ਫੋਨ ਆਇਆ ਸੀ ਤਾਂ ਸੁੱਤੇ ਪਏ ਸੀਗੇ ਚਾਰ ਵਜੇ। ਇਹ ਕਹਿੰਦੇ ਕਿ ਇਸ ਤਰ੍ਹਾਂ ਕਰਕੇ ਇੱਥੇ ਫਾਇਰਿੰਗ ਹੋ ਗਈ ਤੇ ਅਸੀਂ ਕਿਸੇ ਦੇ ਘਰੇ ਲੁਕੇ ਬੈਠੇ। ਅਸੀਂ ਫਿਰ ਜਿਵੇਂ ਜਿੰਨੀ ਕੁ ਮੇਰੇ ਸੀਗੀ, ਠੀਕ ਹੈ ਕਿ ਨਹੀਂ ਵੀਰੇ, ਅਸੀਂ ਆਪਦੇ ਯਾਰਾਂ ਦੋਸਤਾਂ ਨੂੰ ਫੋਨ ਮਾਰਿਆ, ਅਸੀਂ ਇਕੱਠੇ ਹੋ ਕੇ ਇੱਥੇ ਆਏ ਹਾਂ। ਉਦੋਂ ਪਹਿਲਾਂ ਇਹ ਥਾਣੇ ਬੈਠੇ ਸੀ ਵੀਰੇ।
ਹੂੰ।
ਠੀਕ ਹੈ ਜੀ। ਉਹ ਬਸ ਪੁਲਿਸ ਨੇ ਆਪਦੀ ਕਾਰਵਾਈ ਕੀਤੀ ਹੈ, ਉਹ ਜਾ ਕੇ ਆਏ ਆ। ਠੀਕ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਗਿੱਦੜਬਾਹਾ ਦੇ ਵੀਰੇ।
ਇਹ ਵੀ ਕਿੱਧਰ ਦੇ?
ਹਾਂਜੀ ਹਾਂਜੀ।
ਕਾਰਨ ਕੀ ਹੈ ਕੀ?
ਕਾਰਨ ਵੀਰੇ ਬਰਥਡੇ ਸੀਗਾ ਮੁੰਡੇ ਦਾ, ਇਹ ਪਾਰਟੀ ਕਰਨ ਇੱਥੇ ਆਏ ਹੋਏ ਸੀਗੇ।
ਕਿਹੜੇ, ਕੀ ਨਾਮ ਕੀ ਹੈ ਵਿਅਕਤੀ ਦਾ ਜਿਹਦਾ ਬਰਥਡੇ ਸੀ?
ਅਮਿਤ।
ਅੱਛਾ, ਅਮਿਤ ਦਾ ਬਰਥਡੇ ਸੀ ਤੇ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਉਸ ਤੋਂ ਬਾਅਦ ਵੀਰੇ ਹੁਣ ਕੀ ਨਾਮ ਹੈ, ਉਹ ਜਿਹੜਾ ਮੁੰਡਾ ਸੀਗਾ ਜਿਹਨੇ ਫਾਇਰਿੰਗ ਕੀਤੀ ਆ, ਉਹਦੇ ਦਾਰੂ ਪੀਤੀ ਹੋਈ ਸੀ ਜ਼ਿਆਦਾ।
ਹੂੰ।
ਠੀਕ ਹੈ ਜੀ। ਇਹਨਾਂ ਦੇ ਗੇਟ ਤੇ ਆ ਕੇ ਲੱਤ ਲੁੱਤ ਮਾਰੀ ਹੈ।
ਹੂੰ।
ਉਹ ਵਿੱਚ ਬੰਦੇ ਬੁੰਦੇ ਜਿਹੜੇ ਸੀਗੇ ਉੱਥੇ ਹੋਟਲ ਵਾਲੇ, ਉਹਨਾਂ ਨੇ ਪਹਿਲਾਂ ਉਹਨਾਂ ਨੂੰ ਵਾਪਸ ਭੇਜਤਾ ਮੁੰਡੇ ਨੂੰ, ਕਹਿੰਦੇ ਦਾਰੂ ਬਹੁਤ ਪੀਤੀ ਹੈ, ਤੁਸੀਂ ਇਹਦੇ ਨਾਲ ਨਾ ਲੜੋ।
ਘਟਨਾ ਕਿ- ਕਿੱਥੇ ਹੋਈ ਹੈ?
ਇਹ ਬਾਇਆ ਫੋਰਟ ਚ ਕਹਿੰਦੇ ਆ ਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਨੀਚੇ ਭੇਜਤਾ ਜੀ ਦੁਬਾਰਾ।
ਨੀਚੇ ਭੇਜਤਾ ਉਹਨਾਂ ਰੌਲਾ।
ਫਿਰ ਉਹਨੇ ਕਿਸੇ ਮੁੰਡਿਆਂ ਨੂੰ ਫੋਨ ਮਾਰ ਕੇ ਬੁਲਾਇਆ ਜਿਨ੍ਹਾਂ ਕੋਲ ਅਸਲਾ ਸੀਗਾ ਜੀ।
ਹੂੰ।
ਉਹਨਾਂ ਨੇ ਆ ਕੇ ਨਾਲ ਦੀ ਨਾਲ ਇਹਨਾਂ ਤੇ ਫਾਇਰਿੰਗ ਕਰਤੀ।
ਹਾਂ, ਤੇ ਕਿੰਨੇ ਜ- ਜ਼ਖਮੀ ਹੋਏ?
ਹਾਂਜੀ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸਾਹਿਲ ਗੁਪਤਾ।
ਹਾਂਜੀ ਸਰ।
ਸਾਡੇ ਕੋਲ ਅੱਜ ਕਰੀਬਨ ਸੱਤ ਵਜੇ ਪੰਜ ਪੇਸ਼ੈਂਟ ਆਏ ਨੇ ਲੜਾਈ ਦੇ ਕੇਸ ਨਾਲ ਬਾਈਆ ਫੋਰਟ ਤੋਂ, ਤੇ ਇਹ ਨਾਈਟ ਸ਼ਿਫਟ ਜਿਹੜੇ ਡਾਕਟਰ ਸਾਹਿਬ ਸੀ, ਡਾਕਟਰ ਅੰਜੂ, ਉਹਨਾਂ ਦੀ ਡਿਊਟੀ 'ਚ ਆਏ ਸੀਗੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਉਹਨਾਂ ਦੀ ਹਜੇ ਐਕਸਰੇ ਵਗੈਰਾ ਪੈਂਡਿੰਗ ਨੇ।
ਹੂੰ।
ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕੀ ਵਾਰਦਾਤ ਹੋਈ ਹੈ।
ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦੇ ਪੰਜ ਹੈਗੇ ਨੇ ਪੇਸ਼ੈਂਟ। ਇੱਕ ਦਾ ਨਾਮ ਹਰਪ੍ਰੀਤ ਸਿੰਘ ਹੈ, ਧਰਮਿੰਦਰ, ਅਮਿਤ ਐਂਡ ਵਿਕਾਸ।
ਕਿੱਥੋਂ ਦੇ ਨੇ ਪੰਜਵੀਂ ਸਰ?
ਇਹ ਗਿੱਦੜਬਾਹੇ ਦੇ ਕਹਿਣ ਗਿੱਦੜਬਾਹਾ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਗਿੱਦੜਬਾਹਾ ਤੋਂ ਆਏ ਨੇ।
ਇਹ ਪਤਾ ਕੀ ਹੋਇਆ ਲੱਗਿਆ?
ਹਜੇ ਕੁਛ ਕੁਛ ਨਹੀਂ ਕਹਿ
ਕਿੰਨੇ ਕਿੱਥੇ ਕਿੱਥੇ ਇੰਜਨ ਹੋਏ ਨੇ ਜਾਂ ਕਿਸ ਤਰ੍ਹਾਂ ਦੀ?
ਪੰਜੋ
ਇੰਜਰੀ ਵਗੈਰਾ ਡਾਕਟਰ ਅੰਜੂ ਨੇ ਨੋਟ ਕੀਤੀਆਂ ਨੇ, ਉਹਨਾਂ ਨੂੰ ਉਹਨਾਂ ਨੇ ਐਮਐਲਆਰ ਬਣਾਇਆ ਇਹਨਾਂ ਦਾ।
ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ ਪੰਜਾਂ ਦੇ ਵਿਅਕਤੀ?
ਪੰਜਾਂ ਪੇਸ਼ੈਂਟ ਅਜੇ ਸਟੇਬਲ ਲੱਗ ਰਹੇ ਨੇ, ਡਰ ਵਾਲੀ ਕੋਈ ਗੱਲ ਨਹੀਂ।
ਸਾਨੂੰ ਅੱਜ ਸਵੇਰੇ ਜਿਹੜੀ ਸੀ ਡੀਸੀਆਰ ਤੋਂ ਇਤਲਾਹ ਮਿਲੀ ਸੀ ਕਿ ਬਾਈਆ ਫੋਰਟ ਦੇ ਵਿੱਚ ਹਰਪ੍ਰੀਤ ਸਿੰਘ, ਅ, ਦੋ ਮਿੱਤਰ ਕੁਮਾਰ ਹੈ, ਇੱਕ ਧਰਮਿੰਦਰ ਤੇ ਇੱਕ ਵਿਕਾਸ ਕੁਮਾਰ ਹੈ। ਪੰਜ ਜਣੇ ਬਾਈਆ ਫੋਰਟ ਹੋਟਲ ਦੇ ਵਿੱਚ ਰੁਕੇ ਹੋਏ ਸੀਗੇ, ਜੋ ਉਹਨਾਂ ਦੇ ਵਿੱਚ ਇੱਕ ਮੁੰਡੇ ਦੀ ਬਰਥਡੇ ਸੀਗਾ, ਉਹਦੀ ਪਾਰਟੀ ਕਰਨ ਦੇ ਲਈ ਇੱਥੇ ਰੁਕੇ ਹੋਏ ਸੀਗੇ। ਉਹਨਾਂ ਦਾ ਕਿਸੇ ਗੱਲ ਤੋਂ ਫੋਨ ਦੇ ਫੋਨ ਦੇ ਉੱਪਰ ਕਿਸੇ ਲੜਕੇ ਦੇ ਨਾਲ ਜਿਹੜਾ ਸੀਗਾ ਤਕਰਾਰ ਹੋ ਗਿਆ। ਉਸ ਤਕਰਾਰ ਦੇ ਬਾਅਦ ਦੇ ਵਿੱਚ ਉਹ ਲੜਕੇ ਅ, ਰਾਤ ਨੂੰ ਜਿਹੜਾ ਸੀ ਇੱਥੇ ਆਏ, ਜਿਨ੍ਹਾਂ ਨੇ ਧ- ਧਰਮਿੰਦਰ, ਹਰਪ੍ਰੀਤ ਵਗੈਰਾ ਨਾਲ ਆ ਕੇ ਝਗੜਾ ਕੀਤਾ। ਦੌਰਾਨੇ ਝਗੜਾ ਇਹਨਾਂ ਦਾ ਆਪਸ ਵਿੱਚ ਲੜਾਈ ਵਧਣ ਕਾਰਨ ਉੱਥੇ ਜਿਹੜੇ ਸੀਗੇ ਦੋ ਫਾਇਰ ਜਿਹੜੇ ਸੀ ਕੀਤੇ ਹੈ। ਇਸ ਸੰਬੰਧੀ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ। ਇਹਨਾਂ ਦੇ ਖਿਲਾਫ ਅਸੀਂ ਜਲਦੀ ਐਫ ਆਈ ਆਰ ਦਰਜ ਕਰਕੇ ਅ, ਜਿਹੜੀ ਹੈਗੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਮੇਰਾ।